ਦੋਸਤੋ, ਅਗੇਤੇ ਝੋਨੇ ਦੇ ਝਾੜ ਦੀ ਕੀ ਰਿਪੋਰਟ ਆ ਰਹੀ ਹੈ, ਉਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਜਿਹੜੇ ਕਿਸਾਨ ਆਲੂਆਂ ਦੀ ਖੇਤੀ ਕਰਦੇ ਨੇ ਜਾਂ ਮਟਰਾਂ ਦੀ ਖੇਤੀ ਕਰਦੇ ਨੇ, ਉਹ ਅਗੇਤਾ ਝੋਨਾ ਲਾਉਂਦੇ ਨੇ। 1509 ਜਿਹੜੀ ਆਪਣੀ ਬਾਸਮਤੀ ਕਿਸਾਨਾਂ ਦੇ ਵੱਲੋਂ ਕਾਫੀ ਏਰੀਏ 'ਚ ਕਾਸ਼ਤ ਕੀਤੀ ਜਾਂਦੀ ਹੈ, ਜਾਂ ਫਿਰ ਜਿਹੜਾ ਪਰਮਲ ਝੋਨਾ ਹੈ PR 126 ਜਾਂ ਕੁਝ ਹਾਈਬ੍ਰਿਡ ਕਿਸਮਾਂ ਵੀ ਕਿਸਾਨ ਬੀਜਦੇ ਨੇ, ਉਹਦਾ ਜਿਹੜਾ ਝਾੜ ਕਿਸ ਤਰ੍ਹਾਂ ਦਾ ਆ ਰਿਹਾ, ਕਿਉਂਕਿ ਉਹਦੀ ਵਾਢੀ ਕੁਝ ਦਿਨਾਂ ਤੋਂ ਚੱਲ ਰਹੀ ਹੈ, ਤੇ ਕਿਸ ਤਰ੍ਹਾਂ ਦੀਆਂ ਰਿਪੋਰਟਾਂ ਜਿਹੜੀਆਂ ਝਾੜ ਦੀਆਂ ਮਿਲ ਰਹੀਆਂ ਨੇ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਅਕਤੂਬਰ ਦੇ ਦੂਜੇ ਹਫ਼ਤੇ ਦੇ ਵਿੱਚ 15 ਅਕਤੂਬਰ ਤੋਂ ਬਾਅਦ ਆਪਣੀ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ, ਜਿਵੇਂ PR 131 ਹੈ ਜਾਂ 132 ਹੈ, ਸੁਪਰੀਮ 110 ਆ ਜਾਂ 321 CR 321, ਇਸ ਤਰ੍ਹਾਂ ਦੀਆਂ ਜਿਹੜੀਆਂ ਵੈਰਾਈਟੀਆਂ ਨੇ, ਉਹਨਾਂ ਦਾ ਝਾੜ ਕਿਸ ਤਰ੍ਹਾਂ ਰਹਿ ਸਕਦਾ, ਇਹਦੇ ਬਾਰੇ ਵੀਡੀਓ ਦੇ ਵਿੱਚ ਆਪਾਂ ਪੂਰੀ ਗੱਲਬਾਤ ਕਰਦੇ ਹਾਂ, ਕਿਉਂਕਿ ਮੌਸਮ ਜਿਹੜਾ ਇਸ ਵਾਰ ਬਹੁਤਾ ਜ਼ਿਆਦਾ ਅਨੁਕੂਲ ਨਹੀਂ ਸੀਗਾ ਤੇ ਝੋਨੇ ਦੇ ਉੱਪਰ ਮਾਰ ਤੋਂ ਮਾਰ ਬਿਮਾਰੀਆਂ ਦਾ ਹਮਲਾ ਵੀ ਜਿਹੜਾ ਕਾਫੀ ਜ਼ਿਆਦਾ ਹੋਇਆ। ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਆਪਾਂ ਵੀਡੀਓ 'ਚ ਤੁਹਾਡੇ ਨਾਲ ਡਿਸਕਸ ਕਰਾਂਗੇ। ਸੋ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਜੋ ਕੋਈ ਨਵੇਂ ਕਿਸਾਨ ਚੈਨਲ ਦੇ ਨਾਲ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜਿਹੜਾ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਕੋਈ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲਦਾ ਰਹੇ। ਜਿਹੜੀਆਂ ਆਲੂ ਵਾਲੇ ਕਿਸਾਨ ਕਿਸਮਾਂ ਲਾਉਂਦੇ ਨੇ, ਜਿਵੇਂ ਹੁਣ ਜਿਹੜੀ ਵਾਢੀ ਜਿਹੜੀ ਚੱਲ ਰਹੀ ਹੈ, ਉਹਦਾ ਝਾੜ ਕੋਈ ਬਹੁਤ ਜ਼ਿਆਦਾ ਤਸੱਲੀ ਬਖਸ਼ ਨਹੀਂ ਹੈਗਾ, ਕਿਉਂਕਿ ਝੋਨੇ ਦੇ ਉੱਪਰ ਇਸ ਵਾਰ ਬਿਮਾਰੀਆਂ ਦਾ ਹਮਲਾ ਕਾਫੀ ਜ਼ਿਆਦਾ ਹੋਇਆ। ਬਾਕੀ ਮੌਸਮ ਵੀ ਜਿਹੜਾ ਅਨੁਕੂਲ ਨਹੀਂ ਸੀਗਾ, ਕਿਉਂਕਿ ਲਗਾਤਾਰ ਵਰਖਾ ਜਿਹੜੀ ਹੁੰਦੀ ਰਹੀ ਹੈ, ਉਹਨੇ ਫਲਾਵਰਿੰਗ ਸਟੇਜ ਦੇ ਵਿੱਚ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਜਿਵੇਂ ਹੁਣ PR 126 ਦੀ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ। PR 126 ਦਾ ਜਿਹੜਾ ਇਸ ਵੇਲੇ ਆਪਾਂ ਨੂੰ ਝਾੜ ਦੇਖਣ ਨੂੰ ਮਿਲ ਰਿਹਾ ਹੈ, ਉਹ 23-24 ਕੁਇੰਟਲ ਤੱਕ ਦੀ ਐਵਰੇਜ ਕਿਸਾਨਾਂ ਦੇ ਵੱਲੋਂ ਦੱਸੀ ਜਾ ਰਹੀ ਹੈ। ਹਾਲਾਂਕਿ ਉਹ ਠੀਕ ਹੈ ਵੀ ਇਹ ਕਿਉਂਕਿ ਥੋੜ੍ਹਾ ਅਗੇਤਾ ਬਿਜਾਈ ਹੋਈ ਹੋਈ ਹੈ, ਆਪਣੇ ਜੂਨ ਦੇ ਪਹਿਲੇ ਹਫ਼ਤੇ 'ਤੇ ਜਿਹੜੀ ਆਪਾਂ ਬਿਜਾਈ ਕਰਦੇ ਹਾਂ, ਉਹਦਾ ਝਾੜ 25-26 ਕੁਇੰਟਲ, 27-28 ਕੁਇੰਟਲ ਤੱਕ ਆ ਜਾਂਦਾ, ਪਰ ਜਿਹੜੀ ਹੁਣ ਦੀ ਆਪਣੇ ਕੋਲੇ ਰਿਪੋਰਟ ਹੈ ਉਹ 22-23 ਕੁਇੰਟਲ ਤੱਕ ਹੀ ਜ਼ਿਆਦਾ ਘੁੰਮਦੀ ਆ। ਜਿਹੜਾ ਥੋੜ੍ਹਾ ਜਿਹਾ ਉਸ ਤੋਂ ਬਾਅਦ ਕੁਛ ਦਿਨ ਲੱਗਿਆ, ਜੋ ਹੁਣ ਚੱਲ ਰਿਹਾ, ਇਹ ਆਪਾਂ 24-25 ਕੁਇੰਟਲ ਦੇ ਲਗਭਗ ਕਿਸਾਨਾਂ ਦੇ ਵੱਲੋਂ ਸੁਣਿਆ ਜਾ ਰਿਹਾ, ਕਿਉਂਕਿ ਜਿਹੜਾ ਝੋਨਾ ਜੂਨ ਦੇ ਪਹਿਲੇ ਹਫ਼ਤੇ ਲੱਗਿਆ ਸੀਗਾ, ਉਹਦੀ ਜਿਹੜੀ ਫਲਾਵਰਿੰਗ ਸਟੇਜ ਜਦੋਂ ਸਤੰਬਰ ਦੇ ਪਹਿਲੇ ਹਫ਼ਤੇ ਲੰਮਾ ਸਮਾਂ ਵਰਖਾ ਹੋਈ ਨਾ, 4-5 ਦਿਨ ਲਗਾਤਾਰ ਵਰਖਾ ਹੁੰਦੀ ਰਹੀ, ਉਹ ਉਸ ਵੇਲੇ ਜਿਹੜੀ ਫਲਾਵਰਿੰਗ ਸਟੇਜ ਲਗਾਤਾਰ ਉਸ ਵੇਲੇ ਹੀ ਪੋਲੀਨੇਸ਼ਨ ਹੋਈ, ਤਾਂ ਉਹਦੇ 'ਤੇ ਆਪਾਂ ਨੂੰ ਪਤਾ ਵੀ ਕੁਦਰਤੀ ਤੌਰ 'ਤੇ ਉਹਦੇ 'ਤੇ ਪ੍ਰਭਾਵ ਪੈਣਾ ਹੀ ਪੈਣਾ। ਅਤੇ ਬਾਕੀ ਇਹਨਾਂ ਕਿਸਮਾਂ ਦੇ ਵਿੱਚ ਜੇ ਹੁਣ ਆਪਾਂ PR 126 ਦੀ ਲਾਈਏ, ਡੋਡੀ ਰੋਗ, ਹਲਦੀ ਰੋਗ, ਇਹਨੇ ਵੀ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਸ ਵਾਰ ਹਲਦੀ ਰੋਗ ਸਭ ਤੋਂ ਜ਼ਿਆਦਾ ਹੋ ਸਕਦਾ ਵੀ PR 126 ਦੇ ਵਿੱਚ ਹੀ ਜਿਹੜਾ ਆਇਆ, ਇਹਦੇ ਨਾਲ ਵੀ ਫਸਲ ਦਾ ਨੁਕਸਾਨ ਹੋਇਆ। ਜ਼ਿਆਦਾ ਵੱਡਾ ਨੁਕਸਾਨ ਮੌਸਮ ਦੇ ਕਰਕੇ ਹੀ ਆ, ਕਿਉਂਕਿ ਜਦੋਂ ਫਲਾਵਰਿੰਗ ਸਟੇਜ ਵੇਲੇ ਲਗਾਤਾਰ ਵਰਖਾ ਹੁੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਬਾਸਮਤੀ ਕਿਸਮ 1509 ਵੀ ਕਾਫੀ ਏਰੀਏ ਦੇ ਵਿੱਚ ਲੱਗੀ ਹੋਈ ਹੈ, ਇਹਦਾ ਜਿਹੜਾ ਝਾੜ ਕਿਸ ਤਰ੍ਹਾਂ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਆਮ ਜ਼ਿਮੀਂਦਾਰਾਂ ਦੇ ਵੱਲੋਂ ਜ਼ਿਆਦਾਤਰ ਜਿਹੜੇ ਕਮੈਂਟ ਆ ਰਹੇ ਨੇ ਅੰਮ੍ਰਿਤਸਰ ਜਾਂ ਤਰਨਤਾਰਨ ਏਰੀਏ ਦੇ ਵਿੱਚੋਂ ਜ਼ਿਮੀਂਦਾਰਾਂ ਦੇ ਕਮੈਂਟ ਆ ਰਹੇ ਨੇ, ਉੱਧਰੋਂ 15-16 ਕੁਇੰਟਲ ਦੇ ਲਗਭਗ ਇਹਦਾ ਝਾੜ ਜਿਹੜਾ ਦੱਸਿਆ ਜਾ ਰਿਹਾ। ਜ਼ਿਆਦਾਤਰ ਜ਼ਿਮੀਂਦਾਰਾਂ ਤੋਂ, ਮੈਂ ਤੁਹਾਡੇ ਜ਼ਿਮੀਂਦਾਰਾਂ ਦੇ ਕਮੈਂਟਾਂ ਦੇ ਆਧਾਰ 'ਤੇ ਹੀ ਗੱਲ ਕਰਦਾ, 15-16 ਦੇ ਲਗਭਗ ਜ਼ਿਮੀਂਦਾਰ ਦੱਸ ਰਹੇ ਨੇ ਵੀ 15-16 ਦੇ ਲਗਭਗ ਜਿਹੜਾ ਝਾੜ ਇਹਦਾ 1509 ਦਾ ਆ ਰਿਹਾ। ਹਾਲਾਂਕਿ 20-22 ਕੁਇੰਟਲ ਤੱਕ ਝਾੜ ਇਹਦਾ ਆ ਜਾਂਦਾ। ਕੁਝ ਹਾਈਬ੍ਰਿਡ ਕਿਸਮਾਂ ਵੀ ਕਿਸਾਨਾਂ ਨੇ ਲਾਈਆਂ ਨੇ, ਉਹਨਾਂ ਦਾ ਝਾੜ ਵੀ ਕੋਈ ਬਹੁਤਾ ਜ਼ਿਆਦਾ ਸੰਤੋਸ਼ਜਨਕ, ਤਸੱਲੀ ਬਖਸ਼ ਝਾੜ ਨਹੀਂ ਆਪਾਂ ਕਹਿ ਸਕਦੇ। ਸਾਵਾ ਦੀਆਂ ਕਿਸਮਾਂ ਹੈਗੀਆਂ ਕੁਛ, ਉਹਨਾਂ ਦਾ ਜਿਹੜਾ ਝਾੜ ਉਹ ਵੀ 24-25 ਕੁਇੰਟਲ ਦੇ ਲਗਭਗ ਹੀ ਜਿਹੜਾ ਕਿਸਾਨਾਂ ਦੇ ਵੱਲੋਂ ਕਮੈਂਟਾਂ 'ਚ ਦੱਸਿਆ ਜਾ ਰਿਹਾ। ਤੇ ਅਗਲੀ ਹੁਣ ਆਪਾਂ ਅੱਗੇ ਗੱਲ ਕਰ ਲੈਂਦੇ ਹਾਂ ਵੀ ਜਿਹੜੀ ਆਪਣਾ ਝੋਨਾ ਅਕਤੂਬਰ ਦੇ ਦੂਸਰੇ ਹਫ਼ਤੇ ਦੇ ਲਗਭਗ ਆਪਣਾ ਜਿਹਦੀ ਕਟਾਈ ਹੋਣੀ ਆ, ਉਹਦੇ ਝਾੜ ਕੁਝ ਹੱਦ ਤੱਕ ਤਸੱਲੀ ਬਖਸ਼ ਹੋ ਸਕਦੇ ਨੇ। ਉਹ ਕਿਉਂ ਹੋ ਸਕਦੇ ਨੇ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਵੀ ਡਰਨ ਦੀ ਜ਼ਰੂਰਤ ਨਹੀਂ। ਜਿਹੜੇ ਅਗੇਤੇ ਝੋਨੇ ਦੇ ਝਾੜ ਜੇ ਘੱਟ ਆਏ ਨੇ ਤਾਂ ਇਹ ਨਹੀਂ ਹੈਗਾ ਵੀ ਜੋ ਝੋਨਾ ਲੇਟ ਲੱਗਿਆ ਉਹਦੇ ਵੀ ਝਾੜ ਬਹੁਤ ਜ਼ਿਆਦਾ ਘੱਟ ਜਾਣਗੇ। ਜਿਹੜੀ ਆਪਣੀਆਂ ਦਰਮਿਆਨੇ ਸਮੇਂ ਦੀਆਂ ਕਿਸਮਾਂ ਹੈਗੀਆਂ, ਜਿਵੇਂ ਸੁਪਰੀਮ 110 ਆ, CR 321 ਆ, ਜਾਂ ਫਿਰ PR 131 ਆ, PR 132 ਆ, 2829 ਆ, ਇਹ ਕਿਸਮਾਂ ਜਿਹੜੀਆਂ 110 ਦਿਨ ਦੇ ਲਗਭਗ ਲੈਂਦੀਆਂ ਨੇ। ਇਹ 15 ਜੂਨ ਦੇ ਨੇੜੇ ਤੇੜੇ ਜਿਹੜੀਆਂ ਬਿਜਾਈ ਹੋਈ ਸੀਗੀ ਜਿਨ੍ਹਾਂ ਦੀ, ਉਹ ਤੁਸੀਂ ਮੰਨ ਲਓ ਵੀ ਹੁਣ ਸਤੰਬਰ ਆਪਣੇ ਅਕਤੂਬਰ ਦੇ ਦੂਜੇ ਹਫ਼ਤੇ 'ਚ ਉਹਨਾਂ ਦੀ ਕਟਾਈ ਸ਼ੁਰੂ ਹੋ ਜਾਣੀ ਹੈ। ਇਹ ਕਿਸਮਾਂ ਦੀ ਜਿਹੜੀ ਪੋਲੀਨੇਸ਼ਨ ਕਿਰਿਆ ਇਹ ਸਤੰਬਰ ਦੇ ਦੂਸਰੇ ਹਫ਼ਤੇ ਦੇ ਲਗਭਗ 20 ਸਤੰਬਰ ਦੇ ਨੇੜੇ ਤੇੜੇ ਜਿਹੜੀ ਜ਼ਿਆਦਾ ਇਹਦੀ ਹੋਈ ਸੀ, ਇਹ ਨਿਸਾਰਾ ਇਹਦਾ ਉਸ ਵੇਲੇ ਹੋਇਆ। ਉਸ ਵੇਲੇ ਕੀ ਆ, ਇੱਕ ਕੁਦਰਤੀ ਮੌਸਮ ਠੀਕ ਹੋ ਗਿਆ ਸੀ, ਵਰਖਾ ਉਸ ਵੇਲੇ ਰੁਕ ਗਈ ਸੀ। 5-6 ਦਿਨ ਮੌਸਮ ਦੇ ਵਿੱਚ ਇੱਕਦਮ ਤਬਦੀਲੀ ਵੀ ਆਈ ਆ, 5-6 ਦਿਨ ਪੱਛੋਂ ਦੀ ਹਵਾ ਵੀ ਚੱਲੀ ਆ। ਜਿਹੜੀ ਇਹ ਕਿਸਮਾਂ ਸੀਗੀਆਂ ਜਿਹੜੀਆਂ ਉਸ ਵੇਲੇ ਨਿਸਾਰੇ ਦੇ ਵਿੱਚ ਸੀ, ਇਹਨਾਂ ਦਾ ਜ਼ਰੂਰ ਆਪਾਂ ਨੂੰ ਫਾਇਦਾ ਵੇਖਣ ਨੂੰ ਮਿਲੂਗਾ, ਕਿਉਂਕਿ ਜਦੋਂ ਟੈਂਪਰੇਚਰ 28-30 ਦੇ ਨੇੜੇ ਤੇੜੇ ਹੁੰਦਾ ਤਾਂ ਉਸ ਵੇਲੇ ਜੇ ਪੋਲੀਨੇਸ਼ਨ ਕਿਰਿਆ ਹੁੰਦੀ ਹੈ ਤਾਂ ਝਾੜ ਵਧੀਆ ਵੇਖਣ ਨੂੰ ਬਣ ਜਾਂਦਾ, ਕਿਉਂਕਿ ਹਵਾ ਜਿਹੜੀ ਪੱਛੋਂ ਦੀ ਚੱਲਦੀ ਆ ਥੋੜ੍ਹੀ ਖੁਸ਼ਕ ਹੁੰਦੀ ਆ, ਉਹਦੇ ਨਾਲ ਪੋਲੀਨੇਸ਼ਨ ਕਿਰਿਆ ਵਧੀਆ ਤਰੀਕੇ ਨਾਲ ਹੋ ਜਾਂਦੀ ਆ। ਭਾਵੇਂ ਉਹ 4-5 ਦਿਨ ਹੀ ਚੱਲੀ ਆ, ਵਰਖਾ ਉਸ ਤੋਂ ਬਾਅਦ ਤਕਰੀਬਨ ਰੁਕ ਗਈ, ਇੱਕ ਅੱਧੀ ਵਰਖਾ ਹੀ ਹੋਈ ਆ, ਤੇ ਬਾਕੀ ਦੀ ਜਿਹੜੀ ਪੋਲੀਨੇਸ਼ਨ ਕਿਰਿਆ ਤੁਸੀਂ ਇਹ ਮੰਨ ਕੇ ਚੱਲੋ ਵੀ ਜਿਹੜੀ ਵਰਖਾ ਤੋਂ ਬਾਅਦ ਹੋਈ ਆ ਉਹਦੇ ਵਿੱਚ ਝਾੜ ਆਪਾਂ ਨੂੰ ਚੰਗਾ ਵੇਖਣ ਨੂੰ ਮਿਲ ਸਕਦਾ, ਫਰਕ ਪਊਗਾ। ਪਰ ਜਿਹੜੀਆਂ ਚੀਜ਼ਾਂ ਝਾੜ ਨੂੰ ਪ੍ਰਭਾਵਿਤ ਕਰ ਰਹੀਆਂ ਨੇ, ਇੱਕ ਤਾਂ ਤੁਸੀਂ ਸਾਰੇ ਜਾਣਦੇ ਹੋ ਵੀ ਬੌਨਾ ਰੋਗ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। PR 131 ਕਿਸਮਾਂ, 32 ਕਿਸਮਾਂ, PR ਦੀਆਂ ਤਾਂ ਸਾਰੀਆਂ ਕਿਸਮਾਂ ਦੇ ਵਿੱਚ ਹੀ ਬੌਨੇ ਰੋਗ ਨੇ ਜਿਹੜਾ ਕਾਫੀ ਨੁਕਸਾਨ ਕੀਤਾ। ਪੂਸਾ 44 ਵੀ ਕਿਸਾਨਾਂ ਦੇ ਵੱਲੋਂ ਲਾਈ ਗਈ ਹੈ, ਉਹਦੇ ਵਿੱਚ ਵੀ ਹੈਗਾ। ਬਾਕੀ ਜਿਹੜੀਆਂ ਕਿਸਮਾਂ ਸੁਪਰੀਮ 110 ਜਾਂ CR 321 private ਕਿਸਮਾਂ ਕਾਫੀ ਏਰੀਏ 'ਚ ਲੱਗੀਆਂ।
ਇਹਨਾਂ ਦੇ ਬਾਰੇ ਵੀ ਤੁਸੀਂ ਦੱਸਿਓ, ਕਿਉਂਕਿ ਹੁਣ ਆਪਾਂ ਇਹ ਧਿਆਨ ਦੇਣ ਵਾਲੀ ਗੱਲ ਆ, ਹੁਣ ਦੇਖਣਾ ਵੀ ਕਿਹੜੀਆਂ ਕਿਸਮਾਂ ਨੇ ਇਹਨਾਂ ਚੀਜ਼ਾਂ ਦਾ ਮੁਕਾਬਲਾ ਕੀਤਾ। ਡੋਡੀ ਰੋਗ ਸੁਪਰੀਮ 110 ਤੇ ਕਿਸ ਤਰ੍ਹਾਂ ਆਇਆ ਸੀਗਾ, 321 ਤੇ ਕਿਸ ਤਰ੍ਹਾਂ, ਕਿਉਂਕਿ ਇਹਦੇ ਬਾਰੇ ਜਦੋਂ ਆਪਾਂ ਵੀਡੀਓ ਪਾਈ ਸੀ ਕਾਫੀ ਕਿਸਾਨਾਂ ਦੇ ਕਮੈਂਟ ਆਏ ਸੀ, ਉਹ ਕਹਿੰਦੇ ਸੀ ਵੀ ਤੁਸੀਂ ਨਾ ਜੀ ਕਿਸੇ ਖਾਸ ਕਿਸਮ ਦੀ ਜਿਹੜੀ ਸਿਫਾਰਸ਼ ਨਾ ਕਰਿਆ ਕਰੋ। ਸਿਫਾਰਸ਼ ਵਾਲੀ ਆਪਾਂ ਗੱਲ ਨਹੀਂ ਕਰਦੇ ਆਪਾਂ। ਹੁਣ ਤੁਸੀਂ ਧਿਆਨ ਦਿਓ, ਤੁਹਾਡੇ ਕੋਲੇ ਸਮਾਂ, ਤੁਹਾਨੂੰ ਸਾਰਾ ਕੁਝ ਪਤਾ, ਹੁਣ ਵੈਰਾਈਟੀਆਂ ਆਪਣੇ ਖੇਤਾਂ ਦੇ ਵਿੱਚ ਖੜੀਆਂ ਨੇ। ਸੁਪਰੀਮ 110 ਨੂੰ ਚੈੱਕ ਕਰੋ ਤੁਸੀਂ, ਉਹਦੇ ਵਿੱਚ ਕਿਸ ਤਰ੍ਹਾਂ ਦਾ ਡੋਡੀ ਰੋਗ ਆ, ਹਲਦੀ ਰੋਗ ਆ, ਜਾਂ ਉਹਦੇ 'ਚ ਬੌਨਾ ਰੋਗ ਕਿਸ ਤਰ੍ਹਾਂ ਸੀ। CR 321, PR 131, PR 132, ਇਹ ਦਰਮਿਆਨੇ ਸਮੇਂ ਦੀਆਂ ਕਿਸਮਾਂ, ਇਹਨਾਂ ਤੇ ਆਪਣੀ ਨਿਰਭਰਤਾ, ਜਾਂ ਕੁਝ ਹਾਈਬ੍ਰਿਡ ਕਿਸਮਾਂ ਵੀ ਨੇ, ਉਹਨਾਂ ਨੂੰ ਵੀ ਤੁਸੀਂ ਧਿਆਨ ਦੇ ਵਿੱਚ ਰੱਖੋ। ਹੁਣ ਗੌਰ ਕਰੋ ਵੀ ਕਿਹੜੀਆਂ-ਕਿਹੜੀਆਂ ਕਿਸਮਾਂ ਤੇ ਹਲਦੀ ਰੋਗ ਘੱਟ ਆਇਆ, ਕਿਹੜੀਆਂ ਤੇ ਹਲਦੀ ਰੋਗ ਜ਼ਿਆਦਾ ਆਇਆ, ਬੌਨਾ ਰੋਗ ਕਿਸ ਤਰ੍ਹਾਂ ਸੀਗਾ। ਕਿਉਂਕਿ ਜਦੋਂ ਮੌਸਮ ਅਨੁਕੂਲ ਆ ਉਸ ਵੇਲੇ ਸਾਰੀਆਂ ਕਿਸਮਾਂ ਝਾੜ ਦੇ ਦੇਣਗੀਆਂ, ਪਰ ਜੋ ਮੌਸਮ ਤੋਂ ਉਲਟ ਜਾ ਕੇ ਕਿਸਮਾਂ ਝਾੜ ਦਿੰਦੀਆਂ ਨੇ ਉੱਥੇ ਆਪਾਂ ਧਿਆਨ ਰੱਖਣਾ ਹੁੰਦਾ, ਉਹਨਾਂ ਕਿਸਮਾਂ ਨੂੰ ਆਪਾਂ ਅਪਣਾਈਏ, ਭਾਵੇਂ ਕਿਸੇ ਕੰਪਨੀ ਦੇ ਹੋਣ। ਆਪਾਂ ਕੰਪਨੀਆਂ ਦੇ ਮਗਰ ਨਹੀਂ ਜਾਣਾ। ਇਹ ਨਾ ਸੋਚਿਆ ਕਰੋ ਜੀ ਇਹ ਪ੍ਰਾਈਵੇਟ ਕੰਪਨੀ ਦੀ ਆ ਜਾਂ ਇਹ ਸਰਕਾਰ, ਆਪਾਂ ਨੂੰ ਤਾਂ ਝਾੜ ਤੱਕ ਮਤਲਬ ਆ, ਜਾਂ ਜਿਹੜੀ ਆਪਣੀ ਕੋਈ ਵੀ ਵੈਰਾਈਟੀ ਜਿਹੜੀ ਮੌਸਮ ਦੇ ਉਲਟ ਜਾ ਕੇ ਆਪਾਂ ਨੂੰ ਝਾੜ ਦਿੰਦੀ ਆ, ਇਸ ਤਰ੍ਹਾਂ ਦੀਆਂ ਵੈਰਾਈਟੀਆਂ ਆਪਾਂ ਧਿਆਨ 'ਚ ਰੱਖਣੀਆਂ ਨੇ। ਸੋ ਆਪਾਂ ਗੱਲ ਉੱਥੇ ਹੀ ਲੈ ਕੇ ਆਉਂਦੇ ਹਾਂ ਮੁੜ ਕੇ, ਜਿਹੜਾ ਝੋਨਾ ਅਕਤੂਬਰ ਦੇ ਦੂਸਰੇ ਹਫ਼ਤੇ ਦੇ ਵਿੱਚ ਕਟਾਈ ਵਾਸਤੇ ਆਉਣਾ, ਉਹਦੇ ਵਿੱਚ ਜਿਹੜਾ ਜ਼ਰੂਰ ਆਪਾਂ ਨੂੰ ਕੁਝ ਨਾ ਕੁਝ ਝਾੜ ਦੇ ਵਿੱਚ ਮਤਲਬ ਸੰਤੁਸ਼ਟੀਜਨਕ ਝਾੜ ਹੋ ਸਕਦੇ ਨੇ, ਤਸੱਲੀ ਬਖਸ਼ ਝਾੜ ਕੁਛ ਹੱਦ ਤੱਕ ਉਹਦੇ 'ਚ ਆ ਸਕਦੇ ਨੇ, ਕਿਉਂਕਿ ਓਵਰਆਲ ਜਿਹੜੇ ਝਾੜ ਆਪਾਂ ਨੂੰ ਪਤਾ ਵੀ ਇਸ ਵਾਰ ਘੱਟ ਹੀ ਆਉਣਗੇ, ਬਹੁਤੇ ਜ਼ਿਆਦਾ ਤਾਂ ਨਹੀਂ ਆਪਾਂ ਕਹਿ ਸਕਦੇ। ਰਿਕਾਰਡ ਤੋੜ ਝਾੜ ਵਾਲੀ ਤਾਂ ਇਸ ਵਾਰ ਗੱਲ ਨਹੀਂ ਹੈਗੀ। ਮੌਸਮ ਦਾ ਜਿਹੜਾ ਇਫੈਕਟ ਤਾਂ ਸਾਰੀ ਤਰ੍ਹਾਂ ਦੇ ਅਗੇਤੇ ਤੇ ਪਛੇਤੇ ਦੋਵਾਂ ਤੇ ਪੈਂਦਾ, ਪਰ ਇਹਦੇ ਵਿੱਚ ਜਿਹੜੀ ਵੈਰਾਈਟੀਆਂ ਪਛੇਤੀਆਂ ਲੱਗੀਆਂ ਉਹਨਾਂ ਦੇ ਵਿੱਚ ਝਾੜ ਥੋੜਾ ਬਾਹਲਾ ਜਿਹੜਾ ਜ਼ਰੂਰ ਆਪਾਂ ਨੂੰ ਵਾਧਾ ਵੇਖਣ ਨੂੰ ਮਿਲੂਗਾ। ਸੋ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਵੀ ਤੁਹਾਡੇ ਝੋਨੇ ਦੇ ਵਿੱਚ ਕਿਹੜੀ ਵੈਰਾਈਟੀ ਲਾਈ ਹੈ, ਉਹਦੇ ਵਿੱਚ ਜਿਹੜਾ ਹਲਦੀ ਰੋਗ ਕਿਹਦੇ 'ਚ ਵੱਧ ਆਇਆ, ਬੌਨਾ ਰੋਗ ਕਿਹਦੇ 'ਚ ਵੱਧ ਆਇਆ, ਇਹ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤਾਂ ਕਿ ਹੋਰ ਦੂਸਰੇ ਕਿਸਾਨਾਂ ਦੇ ਨਾਲ ਗੱਲਬਾਤ ਜਿਹੜੀ ਸ਼ੇਅਰ ਹੋ ਜਾਵੇ, ਇੱਕ ਦੂਸਰੇ ਨੂੰ ਪਤਾ ਲੱਗਦਾ ਰਹੇ। ਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।